ਹਾਂਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਚੰਗੇ ਭਲੇ ਪਹਿਲੇ ਬੈਠੇ ਆਰਾਮ ਕਰਦੇ ਸੀ, ਧੂਈਆਂ ਧਾਈਆਂ ਸੇਕਦੇ ਸੀ। ਇਹੋ ਜੀ ਮੁਸੀਬਤ ਆਈ ਹੈ। ਇਹ ਨਾਲ ਤਾਂ ਪੰਪ ਵੀ ਲੈ ਕੇ ਜਾਊ, ਟਰੈਕਟਰ ਵੀ ਲੈ ਕੇ ਜਾਊ, ਨਾਲ ਬੰਦਾ ਵੀ ਕਹਿੰਦਾ ਚਲੋ ਜੀ ਸਪਰੇਅ ਕਰਾ ਕੇ ਆਓ। ਸਾਰਾ ਕੁਝ ਹੈਗਾ ਘਰੇ, ਉਹੀ ਬਗਾਰ ਖਾਮ ਖਾ। ਆਪਦਾ ਸਾਰਾ ਕੁਝ ਹੁੰਦੇ ਹੋਏ ਵੀ ਦੂਏ ਦੀ ਚੀਜ਼ ਕਹਿੰਦੇ ਚੋਰੀ ਦਾ ਗੁੜ ਮਿੱਠਾ ਲੱਗਦਾ, ਉਹ ਕੰਮ ਕਰਦਾ ਇਹ। ਹੁਣ ਚੱਲਦੇ ਆਂ, ਦੇਖਦੇ ਆਂ, ਨਾਲ ਜਾਈਏ ਨਹੀਂ ਕਰਾਵਾਂਗੇ ਉੱਥੇ ਜਾ ਕੇ ਤੇ ਇਕੱਲਾ ਟਰੈਕਟਰ ਹੀ ਲੈ ਕੇ ਜਾਊ, ਦੇਖਦੇ ਆਂ ਪੁੱਛਦੇ ਆਂ ਅੰਦਰ। ਆ ਆਪਣੀ ਕਣਕ ਆ ਗਈ ਸਾਹਮਣੇ ਸਾਰੀ। ਉਹ ਕਿਉਂ ਕਿਉਂ ਬਾਬਾ ਕਿਉਂ?
ਮੈਂ ਪੈਰ ਰੱਖਣ ਦਾ ਭੁਲੇਖਾ ਪੈ ਜਾਂਦਾ ਉਹਦੇ ਪੈਰ ਦਾ ਦਾ ਲਵਾ ਲਾ।
ਹਾਂਜੀ, ਹੁਣ ਖੜੇ ਦੀ ਹਜੇ ਦਿਨ ਜਾਂ ਛਿਪ ਹੀ ਗਿਆ, ਜਿਵੇਂ ਲਾਈਟਾਂ ਲੱਗ ਗਈਆਂ ਛੋਟੇ ਦਿਨ। ਓਏ ਆ ਜਾ। ਆਂਡੇ ਉਂਡੇ ਖਾ ਲਏ ਗਰਮ ਗਰਮ ਜਿਹੇ, ਮਾੜਾ ਮੋਟਾ ਸੈੱਟ ਜਾ ਗਿਆ, ਠੰਡ ਚੜ ਗਈ ਦੀ ਬੇਮਾ। ਹਾਂਜੀ ਦੋਸਤੋ, ਕੱਲ ਪਹੁੰਚਦਿਆਂ ਨੂੰ ਹੋਇਆ ਹਨੇਰਾ, ਤਾਂ ਕਰਕੇ ਆ ਕੇ ਬਣਾਈ ਇੱਕ ਠੰਡ ਠੰਡ ਬਹੁਤ ਚੜ ਗਈ। ਆਹ ਮੁੰਡੇ ਹੁਣ ਕਹਿੰਦੇ ਚਾਰ ਚੂਰ ਪੱਟ ਕੇ ਕਹਿੰਦੇ ਆਪਦਾ ਭਾਈ ਪਾ ਕੇ ਬੈੜੀਆਂ ਨੂੰ ਫੇਰ ਚੱਲਾਂਗੇ। ਮੈਨੂੰ ਬੰਨ ਕੇ ਬਿਠਾ ਲਿਆ ਉਰੇ ਇਹਨਾਂ ਨੇ। ਹੈਂ। ਆਹ ਖਰਾਬ ਦੇਖੋ ਕਿੱਦਾਂ ਕੱਢਦੇ ਨੇ। ਇਹ ਇੰਨਾ ਖਰਾਬ ਕਾਹਤੋਂ ਨਿਕਲਦਾ ਓਏ?
ਇਹ ਵੀਰੇ ਮੀਂਹ ਨਾਲ ਹੋ ਗਿਆ ਜੀ ਖਰਾਬ ਉੱਪਰੋਂ। ਜਦੋਂ ਚਾਰ ਪਾਇਆ ਸੀ ਉਦੋਂ ਮੀਂਹ ਪੈ ਗਿਆ ਯਾਰ।
ਇੱਕ ਤਾਂ ਆਹ ਖੇਤ ਇਹਨਾਂ ਦਾ ਮਗਰੇ ਉਰੇ ਕਰਨੀ ਆ ਸਪਰੇ, ਉਹ ਪਰਾਂ ਘ- ਘਰ ਦੇ ਮਗਰ ਨੂੰ ਉਹ ਵੱਛੀਆਂ ਵੀ ਖੁੱਲੀਆਂ ਫਿਰਦੀਆਂ ਨੇ ਓਏ। ਬਾਹਲਾ ਖਰਾਬ ਕਰੀ ਬੈਠਾ ਮੈਂ ਆਹ ਉੱਪਰ ਉੱਪਰੋਂ।
ਓਏ ਉੱਪਰ ਉੱਪਰੋਂ ਯਾਰ ਮੀਂਹ ਨਾਲ ਹੋ ਗਿਆ ਸੀ, ਮੀਂਹ ਪੈ ਗਿਆ ਜੀ ਜਿਵੇਂ ਜੰਮਿਆ ਪਾਣੀ ਲੱਗ ਨਾ ਇੱਥੇ ਨਹੀਂ।
ਆਹ ਵਿਚਾਲੇ ਕਰਕੇ ਤੇ ਪਾਣੀ ਖੜਦਾ ਹੋਊ ਨਾ ਇਹਦੇ। ਹੂੰ।
ਤੇ ਇੱਥੇ ਕੋਈ ਉਸ ਤੋਂ ਬਾਅਦ ਮੀਂਹ ਨਹੀਂ ਪਿਆ ਜਦੋਂ ਅਸੀਂ ਚਾਰ ਪਾਇਆ, ਇੱਕ ਇੱਕ ਦੋ ਕੁ ਸੜਕ ਜੇ ਪਏ ਨੇ, ਜ਼ਿਆਦਾ ਨਹੀਂ ਹੋ ਗਿਆ। ਕੱਟ ਦੀ ਇਹ ਕੱਟ ਦੀ ਸੀ ਕੱਟ ਦੀ।
ਨਾ ਊਂ ਤਾਂ ਤੁਹਾਡੇ ਦੋ ਟਰੈਕਟਰ ਖੜੇ ਨੇ ਭੈਣ ਦੇ ਯਾਰ, ਉਹ ਤੁਸੀਂ ਆਪ ਕਰ ਲੈਣੇ ਸਪਰੇ ਓਏ।
ਉਹ ਰਿਸ਼ਤੇਦਾਰਾਂ ਦਾ ਲਾਹਾ ਵੀ ਨਹੀਂ ਇਹ ਛੜੀ ਜੀ ਪੈਨ ਮੈਨੂੰ
ਗੁੱਲੀ ਡੰਡਾ ਦਾ ਬਾਈ ਪੂਰਾ ਤੁਹਾਡੇ ਵੀ ਕਣਕਾਂ 'ਚ।
ਤਾਂ ਹੀ ਫਿਰ।
ਆ ਇੱਧਰਲੀ ਦੇਖ, ਆ ਕਿਹਦੀ ਆ ਓਏ? ਮਾਂ ਦਾ ਲਸ਼ਕੋਰਾਂ। ਰਾਜੂ ਤੇਰੇ ਨਾਲ ਬਹੁਤ ਪੰਗਾ ਇਹ।
और
ਰਾਜੂ ਤੋਂ ਕਹਾ ਭੈਣ ਦੀ ਲੰਨ ਵੱਢ ਦੂੰਗਾ ਦਾਤੀ ਨਾਲ। ਰਾਜੂ ਕਹੀਂ ਓਏ।
ਰਾਜੂ ਕਹੀਂ
हाँ, इन्हों किसी रोज हम ਵੱਢ देंगे फाही नाले से।
ਫਾਹੀ ਨਾਲ।
और।
ਇਹ ਉਹੀ ਆ, ਉੱਥੋਂ ਭੱਜਿਆ ਸੀ ਫਿਰ ਰਾਜੂ।
ਇਹ ਤਾਂ ਸਾਂਭਿਆ ਇਹ।
ਹਾਂ, ਫਿਰ ਸਾਡੇ ਲਵੇ ਆ ਗਿਆ। ਇਹਨੇ ਦੱਸੀ ਸਾਨੂੰ ਗੱਲ, ਕਹਿੰਦਾ ਕਹਿੰਦਾ ਲੜਾਈ ਪੈ ਗਈ ਸੀ ਮੇਰੀ।
ਬਸ ਰਾਜੂ ਚਾਰ ਦਾ ਸਿਰਾ ਕਰਾਦਾ ਬੰਦੇ ਨੇ ਪੱਟ ਕੇ ਭਾਈ।
किथे?
ਉਹ ਵੀਡੀਓ ਜਿਹੜੀ ਤੇਰੀ ਉਹ ਰਾਜੂ ਹਨਾ ਉਹ
ਗਾਲ ਕੱਟਦਾ ਪੈਣ ਦੀ ਲਾਨਾ।
ਉਹ ਗਾਲ ਕੱਢੇਗਾ ਲਫੇੜਾ ਵੱਜੂ। ਆਹੋ ਤੈਂ ਸਾਥ ਕਰਨਾ।
ਤੂੰ ਤੇ ਨੇ ਵੀ ਬਣਾਈ ਐ ਇੱਕ ਉਹ ਕਾਚੂ ਵਾਲੀ ਹੈ ਨਾ ਓਏ, ਦੇਖੀ ਐ ਕਾਚੂ ਏ।
उसका दिमाग सही है, जो बंदा का दिमाग नहीं है ना उसको दिमाग ला रहा है दिखा दिखा के।
ਕੌਣ ਤੂੰ ਤਾਂ?
हाँ।
ਹਾਂ ਸਹੀ ਗੱਲ ਆ। ਉਸ
उस इसका जैसा बंदा रहेगा ना बोलते बोलते पागल हो जाएगा
ਉਹ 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 ਦੇਖ ਲਈ ਫਿਰ ਉਹਦੀ।
ਕਿਹੜੀ?
उसका पीछे।
ਹੈ ਰਾਜੂ ਨੂੰ ਕਿਹਾ ਉਹ ਦੇਖ ਲਈ ਉਹਦੀ ਚੰਬਲ ਹੋਇਆ ਸੀਰੀ, ਤੈਨੂੰ ਪੱਟ ਦੂ ਉਹ।
ਹਾਂ ਨਾ ਓਏ ਸਾਡਾ ਬੰਦਾ ਖਰਾਬ ਕਰੇ।
ਕਿਤੇ ਰਾਜੂ ਨੂੰ ਦਵਾ- ਦਵਾਈ ਪਿਆ ਦੇ ਉਹਦੇ ਵਾਂਗੂ ਹੈ।
ਜਿਹੜੀ ਚ ਕਹਿੰਦਾ ਹੁੰਦਾ ਉਹ ਚਾਚਾ ਤੇਰੀ ਭੈਣ ਦੀ ਲੱਕੜ ਚਾਚਾ।
ਉਹ ਚਲੋ ਭਾਈ ਸਪਰੇਅ ਕਰਨਾ।
ਚੱਲਦੇ ਆ ਵੀਰੇ, ਚੱਲਦੇ ਆ ਕੱਖ ਕੁੱਖ ਪਾ ਜੀ ਫਿਰ ਕਰਾਂਗੇ।
ਆਲਾ ਕਹਿੰਦਾ ਦੁੱਧ ਦਿੰਦੀਆਂ ਹੈਗਾ, ਉਹੀ ਨਹੀਂ ਦਿੰਦੀਆਂ, ਉਨਾ ਹੀ ਫੀਡ ਹੈ, ਉਨਾ ਹੀ ਚਾਰਾ ਹੈ।
तुम्हें थैला थैला एक में कर दे, आ जाएगा कर दो सारा थैला एक में
ਬਾਰਾਂ ਕਿਲੋ ਫੀਡ ਖਾਂਦੀ ਇੱਕ ਵੈੜੀ ਦਿਨ ਚ ਸਾਡੀ। ਆ ਬਾਲਟੀ ਮਿਣੀ ਵੀ ਹੈ ਇੱਕ ਦਿਨ ਦਾ।
ਇੱਕ ਗਾਂ ਬਾਰਾਂ ਕਿਲੋ ਫੀਡ ਖਾਂਦੀ ਹੈ ਇੱਕ ਦਿਨ ਦਾ।
ਹੂੰ
ਇੱਕ ਵਾਰੀ ਪਾਉਣਾ
ਨਾ ਦੋ ਵਾਰੀ।
ਛੇ ਛੇ ਕਿਲੋ।
ਹਾਂ ਕੱਖਾਂ 'ਚ ਇੱਕ ਟਾਈਮ ਨਿਰਾ ਪਾ ਦਿੰਦੇ ਇੱਕ ਟਾਈਮ 'ਚ, ਮਤਲਬ ਜੋ ਸਵੇਰੇ ਧਾਰਾਂ ਚੋ ਕੇ ਬਾਹਰੇ ਕੱਢਦੇ ਉਦੋਂ ਨਿਰਾ ਖਵਾ ਦਿੰਦੇ। ਇੱਧਰ ਆਹ ਖੁਰਲੀ ਤੇ ਆਪਣੇ ਚਾਰ ਬੈੜੀਆਂ ਨੇ ਚਾਰਾਂ।
ਹੱਥ ਵੀ ਮਾਰੇਗਾ ਚ ਕਹੀਂ ਰਹੂ।
ਨਾ ਨਾ ਰਲਾਵਾਂਗੇ
लगा के हाथ मार के।
ਰਲਾਵਾਂਗੇ। ਥੋੜਾ ਥੋੜਾ ਜਿਹਾ ਕੋਈ ਨਹੀਂ। ਇਹਦੇ ਉੱਤੇ ਇਹਨਾਂ ਨੂੰ ਮਿਨਰਲ ਮਿਕਸਚਰ ਆ ਜਾਊਗਾ ਪਾਊਡਰ, ਮਿਨਰਲ ਮਿਕਸਚਰ।
ਕਿਹੜਾ Mineral mixture?
ਤਿੰਨ ਗਾਵਾਂ ਦਾ ਹੋ ਗਿਆ ਹੁਣ, ਇੱਕ ਰਹਿ ਜੂਗਾ।
ਚਲੋ ਚੱਲੀਏ ਸਪਰੇਅ ਕਰਨ।
ਅੱਧਾ ਥੈਲਾ ਪੈਂਦਾ, ਚੌਵੀ ਪੱਚੀ ਕਿਲੋ ਫੀਡ ਪੈਂਦਾ। ਆਹ ਖੁਰਲੀ ਆਹ ਖੁਰਲੀ ਚ ਥੈਲਾ ਪੈਂਦਾ ਪੰਜ ਸੌ ਵਿੱਚ। ਉਹ ਨੇ।
ਇੱਧਰ ਮੁੰਡੇ ਦਾ ਬਣਾਇਆ ਮਗਰ ਖੁੱਲੀਆਂ ਫਿਰਨ ਨੂੰ ਬੱਚੀਆਂ ਬੱਚੀਆਂ ਦੋ ਬਣਾਏ ਨੇ ਅੱਡ ਅੱਡ ਹੈ ਓਏ।
ਹਾਂ ਵੀਰੇ, ਪਾਰਟੀਸ਼ਨ ਕਰੀ ਆ।
ਐਣ ਦਾ ਖਾ ਅੰਗਰੇਜ਼ੀ ਬੋਲਦਾ। ਇਹ ਗਿੱਲਾ ਜਿਹਾ ਵਾਲਾ ਹੀ ਪਿਆ, ਰੇਤਾ ਰੂਤਾ ਸੈੱਟ ਹੋ ਰਿਹਾ।
ਇਹ ਤਾਂ ਲੋੜ ਹੀ ਨਹੀਂ ਇਹ ਗੱਦਾ।
ਹੂੰ ਇਹ ਰਾਤ ਨੂੰ ਵੀ ਉਰੇ ਰਹਿੰਦੀ ਨੇ।
ਹਾਂ ਵੀਰੇ, ਰਾਤ ਨੂੰ ਵੀ ਉਰੀ ਹੁੰਦੇ ਨੇ।
ਐ ਨਾ ਦੱਸ ਨਹੀਂ ਕੋਈ ਕੱਢ ਕੇ ਲੈ ਜੂ।
ਇੰਨੀ ਠੰਡ ਚ ਭੈਣ ਦਾ ਠੰਡ ਲੱਗਦੀ ਇਹਨਾਂ ਨੂੰ ਹੀ ਮਰੀ ਜਾਂਦਾ।
ਨਹੀਂ ਨਾ, ਸੱਚੀ ਕਹਿ ਰਿਹਾ ਵੀਰੇ, ਇਹ ਸਾਡੇ ਮਹੀਨਾ ਹੋ ਗਿਆ ਵਾੜਾ ਬਣਾਏ ਨੂੰ। ਪਹਿਲਾਂ ਤਾਂ ਅੰਦਰ ਹੀ ਸੀ, ਉਦਣ ਦੀਆਂ ਇੱਕ ਵਾਰ ਵੀ ਅੰਦਰ ਨਹੀਂ ਲੈ ਗਏ ਇਹਨਾਂ ਨੂੰ। ਇੱਥੇ ਹੀ ਕੱਖ, ਇੱਥੇ ਹੀ ਪਾਣੀ।
ਇਹਨਾਂ ਨੂੰ
ਤੈਨੂੰ ਮੈਂ ਐਂ ਕਰੀ ਵਿੱਚ ਸੌਟ ਪਾ ਦੀ ਚਾਹੇ, ਰਾਤ ਨੂੰ ਤੈਨੂੰ ਬੈਠੀਆਂ ਦਿਖਾ ਦੂੰਗਾ, ਲੇਟੀਆਂ ਪਈਆਂ ਹੁੰਦੀਆਂ ਰੇਤੇ 'ਚ।
ਹੂੰ ਕੱਖ ਤਾਂ ਇਹਨਾਂ ਨੂੰ ਪਾਹੇ ਲੱਗਦੇ ਨਹੀਂ ਯਾਰ।
ਨਾ ਹੁਣ ਪਾਵਾਂਗੇ ਟਾਈਮ ਨਾਲ, ਹੁਣ ਤਾਂ ਇਹਨਾਂ ਨੂੰ ਫੀਡ ਖਵਾਈ ਆ ਸਵੇਰੇ ਬਸ।
ਹਾਂ,
ਕੱਖ ਇਹਨਾਂ ਨੂੰ ਹੁਣ ਪਾਵਾਂਗੇ ਦਸ ਕੁ ਵਜੇ ਬਸ ਅੰਦਰੋਂ ਖਿਲਾ ਕੇ।
ਸਿਆਣੀਆਂ ਲੱਗਦੀਆਂ ਤਾਂ ਮਗਰ ਮਗਰ ਆਉਂਦੀਆਂ ਨੇ।
ਹੂੰ ਹੂੰ ਸਿਆਣੀਆਂ ਨੇ ਬਹੁਤ।
ਹੁਣ ਸਿੱਟ ਲੈ ਕਿਤੇ।
ਨਹੀਂ ਨਹੀਂ ਕੁਛ ਨਹੀਂ ਕਹਿੰਦੀ, ਉਹ ਬੈਠੀਆਂ ਨੇ ਉਹਦੇ। ਆਪਣੀ ਹੰਟਰ ਦੀ ਬੱਚੀ ਆ, ਹੰਟਰ ਦੀ ਦਸ ਮਹੀਨਿਆਂ ਦੀ ਉਮਰ ਹੈ ਇਹਦੀ ਹਾਲੇ।
ਆਹ
ਹੂੰ ਇਹ ਚੌੜ ਕਰਦੀ ਆ, ਹੋਰ ਕੁਛ ਨਹੀਂ ਕਹਿੰਦੀ।
ਚੌੜ ਚੌੜ ਚ ਨਾ ਕਿਤੇ ਦਲੱਤੇ ਠੋਕੇ।
ਹੰਟਰ।
ਦਸ ਮਹੀਨੇ ਦੀ
ਹੂੰ ਉਹ ਸਾਲ ਤੋਂ ਉੱਤੇ ਆ।
ਕਿਹੜੀ?
ਇਹ ਤੇਰਾਂ ਮਹੀਨਿਆਂ ਦੀ ਜਿਹੜੀ ਆ ਫਿਰਦੀ ਆ, ਸਾਲ ਤੋਂ ਮਹੀਨੇ।
ਆਹਾ ਨਾ
ਉਹ ਬੱਤ ਪਰ ਯੂਸ ਦੀ ਹੈ।
ਰਾਤ ਨੂੰ ਸੱਚੀਆਂ ਬਾਹਰ ਹੁੰਦੇ ਨੇ, ਇਹ ਗੱਲ ਤੇ ਮੈਨੂੰ ਯਕੀਨ ਜਾਂ ਨਹੀਂ ਯਾਰ ਵੀ ਇੰਨੀ ਠੰਡ 'ਚ।
ਸੌਂ ਲੱਗੇ ਵੀਰੇ, ਸੌਂ ਲੱਗੇ ਯਾਰ।
ਸੂਰਜ ਵੀ ਦਿਖਾਇਆ ਰੱਬ ਨੇ ਮਾੜਾ ਜਿਹਾ ਅੱਜ ਤਾਂ ਆਇਆ ਹੋਣੀ ਆ। ਪਰ ਖਿੱਚ ਲੈ ਰਾਜੂ ਪਰਾਂ ਨੂੰ ਓਏ, ਪਰਾਂ ਨੂੰ ਖਿੱਚ ਲੈ।